ਬਹੁਤ ਹਨ ਬਹੁਤ ਬਹੁਤ ਇਹਨਾਂ ਬਹੁਤ ਜੀ ਸਰ ਜੀ ਬਸ ਤਾਂ ਤੇ ਸਾਡੇ ਲਖਨਊ ਜਿਹੜੇ ਉਰਦੂ ਚ ਲਿਖਦੇ ਸੀ ਉਹਨਾਂ ਦੀ ਮੀਟਿੰਗ ਹੁੰਦੀ ਸੀ ਤੇ ਹਰ ਮਹੀਨੇ ਇੱਕ ਮਿਸਰਾ ਦਿੱਤਾ ਜਾਂਦਾ ਸੀ ਸਾਰੇ ਸ਼ਾਇਰਾਂ ਨੂੰ ਅਗਲੇ ਮਹੀਨੇ ਸਾਰੇ ਸ਼ਾਇਰ ਉਸ ਮਸਰੇ ਤੇ ਗਜ਼ਲ ਕਹਿ ਕੇ ਆਉਂਦੇ ਸਨ ਉਹ ਰਿਸ਼ਤੇ ਵਿਚਾਰ ਬਚਨంద్ర ਹੰਦਾਨੀ ਜਿਵੇਂ ਮਸਰਾ ਦਿੱਤਾ ਜਾਏ ਹੋ ਗਿਆ ਹੋ ਗਿਆ ਆਪਣਾ guzara ਹੋ ਗਿਆ ਜੀ ਸਰ ਹੁਣ ਸਵਾਲ ਹੈ ਵਸੀ ਹਾਂ ਕਿ ਇਸ ਦੇ ਨਾਲ ਜਿਹੜੀ ਗਿਰਾ ਹੈ ਉਹ ਕੀ ਲੱਗਣੀ ਹੈ ਤੇ ਫਿਰ ਸਾਰਿਆਂ ਨੇ ਗਿਰਾ ਲਾਣੀ ਹੈਰਾਨ ਹੋ ਜਾਣਾ ਲੋਕਾਂ ਨੇ ਭਈ ਇਦਾਂ ਦਾ ਵੀ ਹੋ ਸਕਦਾ ਐਕਚੁਅਲੀ ਕੀ ਹੈ ਕਿ ਮੀਟਿੰਗਾਂ ਜਿਹੜੀਆਂ ਨੇ ਇਹ ਉਸਾਰੂ ਉਸਾਰਾਂ ਦੇ ਨਾਲ ਹੋਣੀਆਂ ਚਾਹੀਦੀਆਂ ਹਨ ਔਰ ਉਹਦਾ ਅਜਿਹਾ ਕਿ ਰਾਜਨੀਤੀ ਇਹ ਰਾਜਨੀਤੀ ਦੇ ਕੀ ਰਾ ਸਾਡਾ ਮਤਲਬ ਹੀ ਕੋਈ ਰਾਜਨੀਤੀ ਦਾ ਲੇਕਿਨ ਕਰਨੀਆਂ ਪੈਂਦੀਆਂ ਨੇ ਲੋਕ ਕੁਝ ਕਰਦੇ ਐ ਜਦ ਮੈਂ ਬਿਲਕੁਲ ਇੱਥੇ ਆਣ ਦਿਲਾ ਮੇ ਤੁਹਾਨੂੰ ਤੁਹਾਡੀ ਮੇਰੀ ਤਬੀਅਤ ਹੀ ਖਰਾਬ ਹੈ ਮੇਨੂੰ ਕੋਲ ਕੁਝ ਵੀ ਹੋ ਸਕਦਾ ਸੀ ਔਰ ਮੇਰੀ ਇੱਕ ਤਕਲੀਫ ਸੀ ਇਹ ਦੇਖ ਕਰਕੇ ਮੈਂ ਨਾ ਇਹਨਾਂ ਨੇ ਕਿਹਾ ਵੀ ਮੈਂ ਵੀ ਜ਼ਰੂਰ ਜਾਣਾ ਹੈ ਉੱਥੇ ਆਹ ਉਹ ਦੁੱਖ ਉਹ ਕੀ ਤਕਲੀਫ ਹੈ ਕਿ ਮੇਰੇ ਕੋਲ ਜਿਹੜੇ ਅਸਲੀ ਨੁਕਸਾਨ ਹੋਇਆ ਉਹ ਜਦੋਂ ਲੁਧਿਆਣੇ ਤੋਂ ਸ਼ਿਫਟ ਕੀਤਾ ਵਾਂ ਖੰਨੇ ਤੇ ਜਿਹੜਾ ਟਰੱਕ ਵਾਲਾ ਸੀ ਨਾ ਜਿੰਨੀਆਂ ਲੱਗੀਆਂ ਸਨ ਨਾ ਲਗਭਗ 3000 ਕਿਤਾਬ ਸਿੱਕੀ ਛਪੀ ਹੋਈ ਉਹ ਲੈ ਕੇ ਭੱਜ ਗਿਆ ਸੀ ਉਹਨੇ ਜਿੱਥੇ ਸਮਾਨ ਲਾਉਣਾ ਸੀ ਨਾ ਉੱਥੇ ਨਹੀਂ ਲਾਇਆ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉਹ ਐਡਰੈਸ ਇਹ ਉਹ ਹੁਣ ਕੀ ਮੁਸੀਬਤ ਹੈ ਮੇਰੇ ਲਈ ਇਹ ਸਾਰੇ ਜਜ਼ਬਾਤੀ ਜਾਣਦੇ ਹੋ ਮੇਰੇ ਕੋਲ ਇੱਕ ਖਰੜਾ ਪਿਆ ਹੈ ਉਸ ਖਰੜੇ ਵਿੱਚ ਪੰਜਾਬੀ ਦੀਆਂ ਗਜ਼ਲਾਂ ਨੇ ਔਰ ਪੂਰੀਆਂ ਗਜ਼ਲਾਂ ਦੇ ਵਿੱਚ ਕਿਸੇ ਥਾਂ ਤੇ ਵੀ ਕਮ ਬਖਤ ਦਾ ਨਾਂ ਨਹੀਂ ਹੈ ਇਹ ਇੱਕ ਨਹੀਂ ਆ ਰੱਖਿਆ ਨੇ ਇਹ ਆਪ ਇੱਕ ਜਗ੍ਹਾ ਹੋਰ ਵੀ ਮੈਂ ਗੱਲ ਕੀਤੀ ਸੀ ਮੈਂ ਕੀ ਹੋਂਦਾ ਕੀ ਕਰਾਂ ਫਿਰ ਕੋਈ ਅਮਰੀਕਾ ਤੋਂ ਬੰਦਾ ਸੀ ਐਨ ਨਿਆੜਾ ਪੰਜਾਬੀ ਦਾ ਮੈਨੂੰ ਦੇ ਗਿਆ ਮੈਂ ਉਹ ਦਾ ਐਡਰੈਸ ਭੁੱਲ ਗਿਆ ਲਿਖਿਆ ਵੀ ਨਹੀਂ ਕਿਤੇ ਦੀ ਉਹਦੇ ਉੱਤੇ ਮੈਂ 6 ਮਹੀਨੇ ਲਾਏ ਨੇ ਉਸ ਪੰਜਾਬੀ ਤੋਂ ਉਰਦੂ ਚ ਕਰਨ ਤੇ ਉਹ ਪਿਆ ਮੈਂ ਪ੍ਰੋਫੈਸਰ ਗੁਰਬਜਨ ਸਿੰਘ ਸਾਹਿਬ ਨੇ ਪੂਰੀ ਕਾਦਰ ਦੋਸਤਾਂ ਨੂੰ ਕਿਹਾ ਵੀ ਉਸਕ ਉਮਰ ਮੈਂਦਰ ਤੋਂ ਕੁਬਸਾ ਇਦਾਂ ਦਾ ਨਾਮ ਇੱਕ ਖਰੜਾ ਹੋਰ ਮੇਰੇ ਕੋਲ ਪਿਆ ਹੈ ਜਿਹਦਾ ਨਹੀਂ ਲੱਭਦਾ ਉਹ ਬੀਬੀ ਦਾ ਨਾਮ ਆਉਂਦਾ ਵਿੱਚ ਸਰਗਮ ਪੰਜਾਬੀ ਵਿੱਚ ਲਿਖਦੀ ਹੈ ਸਰਗਮ ਚਲੋ ਇੱਕ ਇਹ ਹੋਇਆ ਤੇ ਹੁਣ ਜਿੱਥੇ ਤੱਕ ਮੇਰੀ ਪੋਜੀਸ਼ਨ ਹੈ ਉਹ ਤੁਸੀਂ ਵੀ ਕਰ ਰਹੇ ਹੋ ਮੇਰੇ ਕੋਲ 12 ਕਿਤਾਬਾਂ ਛਪਣ ਵਾਲੀਆਂ ਪਈਆਂ ਨੇ ਹਿੰਦੀ ਚ ਇੱਕ ਕਿਤਾਬ ਮੈਂ ਹੁਣ ਲੈ ਕੇ ਆਇਆ ਜਿਹੜਾ ਵੀ ਬੰਦਾ ਉਰਦੂ ਜਾਣਦਾ ਹੋਵੇ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਉਹਨੂੰ ਨਿਸ਼ਾਨੀ ਦੇ ਤੌਰ ਤੇ ਤੋਹਫੇ ਦੇ ਤੌਰ ਤੇ ਦੇ ਦੇਣਾ ਉਹ ਕਿਤਾਬ ਮੇਰੀ ਹੁਣ ਛਪ ਕੇ ਆਈ ਏ ਗੁਰੂ ਗ੍ਰੰਥ ਸਾਹਿਬ ਬਾਰੇ ਮਾਲੂਮਾਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਲਫ਼ਜ਼ ਵੀ ਉਹਦੇ ਚ ਨਹੀਂ ਸਿਰਫ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਇਦਾਂ ਬਣਿਆ ਉਹ ਉਹਨੂੰ ਉਸ ਕਿਤਾਬ ਨੂੰ ਹਿੰਦੀ ਵਿੱਚ ਪੰਜਾਬੀ ਅੱਖਰਾਂ ਵਿੱਚ ਮੈਂ ਕੀਤਾ ਹੈ ਹਿੰਦੀ ਵਾਲੀ ਜਿਹੜੀ ਉਹ ਛਪ ਰਹੀ ਹੈ ਇਹ ਉਹ ਜਦੋਂ ਕਿ ਤੁਸੀਂ ਆਪਾਂ ਘੱਟੇ ਹੋਣਗੇ ਉਹ ਹਿੰਦੀ 'ਚ ਕੋਈ ਪ੍ਰੋਬਲਮ ਨਹੀਂ ਨਾ ਐਸੋ ਮੈਂ ਦੱਸਾਂ ਕਿ ਇੱਕ ਬੜਾ ਮਸ਼ਹੂਰ ਉਰਦੂ ਸ਼ਾਇਰ ਹੋਇਆ ਜਿਗਰ ਮੋਹਦਾਦੀ ਤੇ ਉੱਥੇ ਜਿ ਜਿਹੜੀ ਮੀਟਿੰਗ ਹੋਦੀ ਸੀ ਉੱਥੇ ਉਹਨਾਂ ਨੇ ਮਿਸਰਾ ਦਿੱਤਾ ਸਾਰੇ ਇਹਨੂੰ ਫੈਲ ਲਿਆ ਦੁਗਜਤਨ ਸਾਰੇ ਸਾਰੇ ਇੱਕ ਬਤਾ ਕੋ ਮੀਂਹ ਜਾਏ ਉਹ ਮਿਥਰਾ ਘੁੜਾਈ ਹੈ ਉਹਨੂੰ ਕੋਈ ਬੇਸਾਨੀ ਸੁਝਿਆ ਜਿਗਰ ਮਰਾਦਾਬੀ ਸਾਹ ਉਸ ਵਕਤ 7-8 ਸਾਲ ਦੇ ਸਨ ਉਹਨੇ ਕਿਹਾ ਕਿ ਜੀ ਆਪ ਕੀ ਕਹਿ ਰਹੇ ਹੈ ਉਨੇ ਦਸਿਆ ਵੀ ਮੈਨੂੰ ਮਿਸਰ ਦਿੱਤਾ ਹੈ ਕਨਵਰ ਨੇ ਮਿਸਰ ਦਿੱਤਾ ਉਹਦੇ ਜਵਾਬ ਚੋਂ ਨਿਕਿਆ ਕਿ ਬੁਲਬੂਲ ਸੀ ਬੁਲਬੂਲ ਕਾ ਦਿਲ ਜਲਾਉਗਾ ਇਹ ਉਹ ਫਿਰ ਉਹ ਵੀ ਬੰਦਾ ਸਭ ਤੋਂ ਵੱਡਾ ਸ਼ਾਇਰ ਬਣਿਆ ਮੇਰੇ ਖਿਆਲ ਵਿੱਚ ਸਭਾ ਮੰਡ ਦੇ ਵਿੱਚ ਮਿਸ਼ਾ ਦਿੱਤਾ ਜਾਣਾ ਚਾਹੀਦਾ ਹੈ ਤਾਂ ਕਿ ਉਹਦੇ ਉੱਤੇ ਤੁਸੀਂ ਇੱਕ ਦੂਸਰਾ ਦੇਖੇ ਦੇਖੋ ਤੁਸੀਂ ਹੋਰ ਕਹੋਗੇ ਉਹਦੇ ਤੇ ਦੂਸਰਾ ਹੋਰ ਕਹੇਗਾ ਇਹਦੇ ਵਿੱਚ ਇੱਕ ਤਾਂ ਇੱਕ ਤਾਂ ਜਿਹੜੀ ਗਿਰਾ ਲਾਉਣੀ ਹੁੰਦੀ ਨੇ ਉਹਨੂੰ ਇਸ ਗਿਰਾ ਕਹਿਣੇ ਹੁੰਦਾ ਮਤਲਬ ਇੱਕ ਮਿਸਰਾ ਹੈਗਾ ਹੈ ਉਹਨੂੰ ਦੂਸਰਾ ਮਿਸਰਾ ਲਾਉਣਾ ਤੁਸੀਂ ਕੋ ਹੋਰ ਲਾਓਗੇ ਤੁਸੀਂ ਹੋਰ ਲਾਓਗੇ ਉਹ ਇੱਕ ਤੇ ਇਦਾਂ ਦਾ ਕੋਈ سلسلہ ਬਣਾਉਣਾ ਚਾਹੀਦਾ ਹੈ ਅੱਛਾ ਮੈਂ ਕਿਸੇ ਵਕਤ ਕਿਸੇ ਗੱਲ ਕੀਤੀ ਸੀ ਪੰਜਾਬੀ ਤੇ ਮੈਂ ਕੋਈ 10 12 ਮਿਸਰੇ ਪੰਜਾਬੀ ਦੇ ਲਿਖ ਕੇ ਰੱਖੇ ਸੀ ਮੈਂ ਕਰਨ ਦੇ ਜੇ ਲਾਗੇ ਤੁਸੀਂ ਕਰਦੇ ਆ ਜੀ ਉਹ ਵੀ ਮੈਂ ਤੁਹਾਨੂੰ ਲੱਭ ਕੇ ਡਾਕ ਨਾਲ ਭੇਜ ਸਕਦਾ ਹਾਂ ਦੂਜੀ ਗੱਲ ਕਿਸੇ ਵੀ ਕਿਸੇ ਵੀ ਤਰ੍ਹਾਂ ਮੇਰੀ ਪੋਜੀਸ਼ਨ ਇਹ ਹੈ ਕਿ ਮੈਂ ਘਰ ਵਿੱਚ ਇਕੱਲਾ ਮੌਤਨ ਭਾਬੀ ਚਲੇ ਗਏ ਮੇਰਾ ਬੇਟਾ ਜੋ ਵੀ ਚਲਾ ਗਿਆ ਔਰ ਘਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਬੰਦਾ ਮੇਰੇ ਨਾਲ ਗੱਲ ਕਰਨ ਵਾਲਾ ਨਹੀਂ ਸਵੇਰੇ ਮੈਂ ਤਿੰਨ ਅਖਬਾਰਾਂ ਕੋਲਦਾ ਉਰਦੂ ਦੀ ਪੰਜਾਬੀ ਦੀ ਹਿੰਦੀ ਦੀ ਉਹ ਘੰਟਾ ਡੇਢ ਕਰਦਾ ਮੇਰਾ ਧਿਆਨ ਬਦਰ ਜਾਂਦਾ ਹੈ ਪਰ ਮੇਰੀ ਉਹ ਕੁਦਰਤੀ ਜਿਹੜੀ ਇਲਾਕਾ ਹੈ ਨਾ ਸਾਡਾ ਜੇਠੀ ਨਗਰ ਉਹ ਇਤਫਾਕ ਐਸਾ ਹੈ ਕਿ ਜਿਸ ਗਲੀ ਚ ਮੈਂ ਮਕਾਨ ਖਰੀਦਿਆ ਸੀ ਉਸ ਗਲੀ ਚ ਟੋਟਲ ਸ਼ੂਟ ਜ਼ਰੂਰ ਕਰਦੇ ਲੋਕ ਜਾਂਦੇ ਕੋਈ ਅਜ਼ਰ ਨਹੀਂ ਕੋਈ ਵੀ ਬੀਵੀ ਸਾਸਰੀ ਕਾਲ ਨਹੀਂ ਬੁਲਾਉਂਦੀ ਜਿਵੇਂ ਬੁਲਾਵਾ ਤੇ ਉਹਨੂੰ ਉਹਨਾਂ ਲੱਗਦਾ ਕਿ ਬਾਬਾ ਸਾਨੂੰ ਬੁਲਾ ਰਿਹਾ ਹੈ ਹਾਲਾਤ ਠੀਕ ਨਹੀਂ ਲੇਕਿਨ ਹੂੰ ਮੈਨੂੰ ਲੱਗਦਾ ਹੈ ਕਿ ਮੈਂ ਯਾਦ ਹੋ ਗਿਆ ਜਾਂ ਹੋ ਜਾਗਾ ਹੋ ਜਾਣਾ ਜਿੰਨਾ ਚਿਰ ਇਸ਼ਕ ਨਾ ਹੋਵੇ ਕੁਝ ਨਹੀਂ ਆਗਾ ਜਦੋਂ ਤੇਰੀ ਇਸ਼ਕ ਨਾ ਹੋਵੇ ਕੁਝ ਨਹੀਂ ਹੋ ਸਕਦਾ ਇੱਕ ਸ਼ੇਰ ਨਹੀਂ ਕਹਿ ਸਕਦੇ ਤੁਸੀਂ ਤੇ ਇਸ਼ਕ ਹੋਣਾ ਕਿੱਥੋਂ ਹੈ 70 ਸਾਲ ਦੇ ਬੁੱਢੇ ਨੂੰ ਵੀ ਵੇਖ ਕੇ ਇਸ਼ਕ ਹੋ ਸਕਦਾ ਹੈ ਬੁੱਢੇ ਦਾ ਮਤਲਬ ਬੁੱਢੀ ਹੋ ਸਕਦਾ ਹੈ ਤੇ ਸ਼ਾਇਰੀ ਜੇ ਇੱਕ ਸ਼ੇਰ ਕਈ ਵਾਰਾਂ ਤੁਹਾਡੀ ਜ਼ਿੰਦਗੀ ਦਾ ਸ਼ੇਰ ਹੋ ਜਾਂਦਾ ਹੈ